ਸਾਰਿਆਂ ਨੂੰ ਜੈ Masih ਦੀ। ਹਾਲੇਲੂਇਆ। ਆਪਾਂ ਬਹੁਤ ਅੱਛਾ ਵਚਨ ਜਿਹੜਾ ਹੈ ਉਹ pastorjohnyfernandes ਕੋਲੋਂ ਅਸੀਂ ਸਿੱਖਿਆ, ਹੈ ਨਾ, ਤੇ ਸੁਣਿਆ। ਸੋ ਆਪਾਂ ਉਸੇ ਗੱਲ ਨੂੰ ਅੱਗਾਂ ਨੂੰ ਵਧਾਉਂਦੇ ਹਾਂ ਤੇ ਇੱਕ ਗੱਲ ਬੜੀ ਪੱਕੀ ਹੈ ਜਿਹੜੀ ਵਚਨ ਵਿੱਚ ਹੈਗੀ ਹੈ, ਔਰ ਉਹ ਇਹ ਵੇ ਕਿ ਜਿਹੜੇ ਵਿਸ਼ਵਾਸੀ ਨੇ, ਕਿਹੜੇ ਵਿਸ਼ਵਾਸੀ? ਜਿਨ੍ਹਾਂ ਦੇ ਵਸਤਰ ਪ੍ਰਭੂ ਯਿਸੂ Masih ਦੇ ਜਿਹੜੇ ਨੇ ਪਵਿੱਤਰ ਲਹੂ ਨਾਲ ਧੁਲ ਗਏ ਨੇ, ਹਨਾ, ਯਾਨੀ ਜਿਨ੍ਹਾਂ ਨੇ ਆਪਣੇ ਪਾਪਾਂ ਦਾ ਪਸ਼ਚਾਤਾਪ ਕੀਤਾ ਤੇ ਪ੍ਰਭੂ ਯਿਸੂ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰ ਲਿਆ, ਅਸੀਂ ਉਹ ਵਿਸ਼ਵਾਸੀ ਨੇ। ਸੋ ਆਪਾਂ ਦੇਖਦੇ ਹਾਂ ਕਿ bible ਦੇ ਵਿੱਚ ਇਹ ਜਗ੍ਹਾ ਜਗ੍ਹਾ ਇਹ ਦੱਸਿਆ ਹੈ, ਜਿਸ ਤਰੀਕੇ ਨਾਲ ਰੋਮੀਓ ਜਿਹੜਾ ਹੈਗਾ 8 ਦੀ 28 ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਦੇ ਨਾਲ ਜਿਹੜੇ ਲੋਕ ਪ੍ਰੇਮ ਕਰਦੇ ਨੇ ਉਹਨਾਂ ਲਈ ਸਭ ਚੀਜ਼ਾਂ ਮਿਲ ਮਿਲਾ ਕੇ, ਯਾਨੀ ਕਿ ਪੰਜਾਬੀ 'ਚ ਕਹਿ ਲਓ ਚੰਗੀਆਂ ਮੰਦੀਆਂ, ਕੀ ਪੈਦਾ ਕਰਦੀਆਂ ਨੇ? ਭਲਾਈ ਪੈਦਾ ਕਰਦੀਆਂ ਨੇ। ਠੀਕ ਹੈ, ਇਵੇਂ ਹੀ ਅਸੀਂ ਇੱਕ ਵਚਨ ਹੋਰ ਪੜ੍ਹ ਲਾਂਗੇ। ਕੌਣ ਪੜ੍ਹੇਗਾ? ਜਰਮਾਇਆ ਉਹਦਾ 29 ਦਾ 11 ਦੇ ਵਿੱਚ ਵੀ ਕੁਛ ਲਿਖਿਆ ਦਾ ਹੈ, ਹਨਾ? ਤੋ ਆਪਾਂ ਜ਼ਰੂਰ bible ਹੱਥ 'ਚ ਰੱਖਨੇ ਆ, ਇਹ ਨਹੀਂ ਜੇ ਬਈ ਸਾਨੂੰ ਕੋਈ ਵੱਧ, ਹਾਂ।
याद ऐसे बोल दो।
ਜੀ।
ऐसे ही बोल दो, याद है।
ਅੱਛਾ, ਯਾਦ ਇਹ ਵੇ ਕਿ ਪਰਮੇਸ਼ਵਰ ਦੇ ਪਲਾਨ ਜਿਹੜੇ ਨੇ ਉਹ ਵਿਸ਼ਵਾਸੀਆਂ ਲਈ ਚੰਗੇ ਨੇ, ਮੰਦੇ ਨਹੀਂ ਗੇ।
ਹਾਲੇਲੂਇਆ।
ਸੋ ਕਹਿਣ ਦਾ ਮਤਲਬ ਇਹ ਵੇ ਕਿ ਜਿਹੜੇ ਪਰਮੇਸ਼ਵਰ ਹੈ ਉਹ ਆਪਣੇ ਯਿਸੂ ਦੇ ਖੂਨ ਖਰੀਦਿਆਂ ਨਾਲ ਪਿਆਰ ਕਰਦਾ ਹੈਗਾ। ਸੋ ਯਸਾਇਆ 43 ਦੇ ਵਿੱਚ ਪਹਿਲੀਆਂ ਦੋ ਆਇਤਾਂ ਦੇ ਵਿੱਚ ਲਿਖਿਆ ਹੈ ਕਿ ਜਦੋਂ ਤੁਸੀਂ ਸੈਲਾਬਾਂ ਵਿੱਚੋਂ ਗੁਜ਼ਰੋਗੇ, ਪਰ ਕਦੋਂ? ਜਦੋਂ ਗੁਜ਼ਰੋਗੇ ਤੇ ਮੈਂ ਤੁਹਾਡੇ ਨਾਲ ਹੋਵਾਂਗਾ। ਭਈ ਗੁਜ਼ਰੋਗੇ ਤੇ ਮੈਂ ਨਾਲ ਹੋਵਾਂਗਾ ਨਾ, ਕੰਡੀਸ਼ਨ ਹੈ, ਸ਼ਰਤ ਹੈਗੀ ਹੈ। ਤੇ ਫਿਰ ਕੀ ਹੋਏਗਾ? ਜਦੋਂ ਪਾਣੀਆਂ ਚੋਂ ਗੁਜ਼ਰੋਗੇ ਮੈਂ ਤੁਹਾਡੇ ਨਾਲ ਹੋਵਾਂਗਾ, ਤੇ ਨਦੀਆਂ ਨੂੰ ਪਾਰ ਕਰੋਗੇ ਉਹ ਤੁਹਾਨੂੰ ਨਹੀਂ ਡੁਬੋਣਗੀਆਂ। ਜੇ ਤੁਸੀਂ ਅੱਗ ਵਿੱਚੋਂ ਵੀ, ਯਾਨੀ ਤੁਹਾਡੀ ਜ਼ਿੰਦਗੀਆਂ 'ਚ ਜਿਹੜੇ ਪਰਤਾਵੇ ਆਉਂਦੇ ਨੇ, ਜਿਹਨੂੰ ਕ੍ਰਾਈਸਿਸ ਕਹਿ ਲਓ, ਫੈਮਿਲੀ ਕ੍ਰਾਈਸਿਸ ਜਾਂ ਕੁਝ ਵੀ, ਕਹਿੰਦਾ ਹੈ ਕਿ ਉਹ ਤੁਹਾਡਾ ਵਾਲ ਵੀ ਜਿਹੜਾ ਨਾ ਵਿੰਗਾ ਨਹੀਂ ਕਰਦਾ। ਠੀਕ ਹੈ, ਸੋ ਇਹ ਵਾਅਦੇ ਨੇ। ਸੋ ਇਹ ਇਸ ਲਈ ਕਰਦਾ ਹੈ ਖੁਦਾਵੰਦ ਕਿ ਸਾਡਾ ਜਿਹੜਾ ਵਿਸ਼ਵਾਸ ਹੈ ਉਹ ਹੋਰ ਮਜ਼ਬੂਤ ਹੋ ਜਾਏ। ਯਾਨੀ ਕਿ ਮੁਸੀਬਤਾਂ ਜਿਹੜੀਆਂ ਨੇ ਇਹ ਖੁਦਾ ਇੱਕ ਉਹਨਾਂ ਨੂੰ ਇਸਤੇਮਾਲ ਕਰਦਾ ਹੈ ਕਿ ਵਿਸ਼ਵਾਸੀਆਂ ਨੂੰ ਇਹਦੇ ਵਿੱਚ ਪਾਏ ਤਾਂ ਕਿ ਉਹਨਾਂ ਦੇ ਵਿੱਚ ਸਬਰ ਆਏ ਤੇ ਉਹਨਾਂ ਦੇ ਵਿੱਚ ਧੀਰਜ ਆਏ। ਤੇ ਇਹ ਗੱਲਾਂ ਜਿਹੜੀਆਂ ਨੇ ਇਹਦਾ ਤਅੱਲੁਕ ਸਾਡੇ ਵਿਸ਼ਵਾਸ ਨਾਲ ਹੈ।
ਕਿਉਂਕਿ ਇਹ ਚੰਗੀ ਮਿੱਟੀ ਦੀ ਪੈਦਾਵਾਰ ਨਹੀਂ ਗੇ। ਮਤਲਬ ਇਹ ਕਿ ਜਿਵੇਂ ਮੂੰਗਫਲੀ ਹੁੰਦੀ ਹੈ ਨਾ, ਤੇ ਉਹ ਰੇਤਲੇ ਇਲਾਕੇ 'ਚ ਹੁੰਦੀ ਹੈ। ਸੋ ਖੁਦਾ ਅਲਾਉ ਕਰਦਾ ਹੈ ਇਹਦੇ ਵਿੱਚ ਆਪਣੇ ਬੰਦਿਆਂ ਨੂੰ ਪਾਵੇ। ਦੇਖੋ, ਇਹ ਕੋਈ ਨਵੇਂ ਨੇਮ ਦੇ ਲੋਕਾਂ ਦੀ ਗੱਲ ਨਹੀਂ ਹੋ ਰਹੀ। ਇਹ ਅਸੀਂ ਵੇਖਦੇ ਹਾਂ ਕਿ ਪੁਰਾਣੇ ਨੇਮ ਦੇ ਵਿੱਚ, ਯਾਨੀ ਪੁਰਾਣੇ ਅਹਿਦਨਾਮੇ ਦੇ ਵਿੱਚ, ਡੈਨੀਅਲ 3 ਦੇ ਵਿੱਚ ਅਸੀਂ ਪੜ੍ਹਨੇ ਆ ਕਿ ਡੈਨੀਅਲ ਦੇ ਤਿੰਨ ਦੋਸਤ, ਅਬਰਾਨੀ ਦੋਸਤ, ਹਿਬਰੂ ਦੋਸਤ ਸਨ। ਤੇ ਨਬੂਕਦਨੱਜ਼ਰ ਇੱਕ ਬੜਾ ਡਾਢਾ ਰਾਜਾ ਸੀਗਾ, ਤੇ ਉਹਨੇ ਨਾ ਇੱਕ ਮੂਰਤੀ ਬਣਾਈ ਤੇ ਆਰਡਰ ਇਹ ਹੋਇਆ ਜੀ ਵੀ ਇਹਨੂੰ ਮੱਥਾ ਟੇਕੋ। ਤੇ ਸਿਦਰਕ, ਮੇਸਕ ਤੇ ਅਬਦਨਜੂ, ਉਹਨਾਂ ਕਿਹਾ, ਆਏ ਬਾਦਸ਼ਾਹ, ਅਸਾਂ ਇਸ ਮੂਰਤੀ ਅੱਗੇ ਮੱਥਾ ਨਹੀਂ ਟੇਕਣਾ।
ਨਹੀਂ ਟੇਕਣਾ।
ਸਾਡਾ ਰੱਬ ਸਾਨੂੰ ਬਚਾਊ, ਸਾਡਾ ਰੱਬ ਸਾਨੂੰ ਕਹਿੰਦਾ ਹੈ, ਜੇ ਨਾ ਵੀ ਬਚਾਵੇ ਨਾ, ਤੇ ਬਾਦਸ਼ਾਹ, ਅਸੀਂ ਇਹਦੇ ਅੱਗੇ ਮੱਥਾ ਨਹੀਂ ਟੇਕਣਾ।
ਬਚਾਊ।
ਉਹਨੂੰ ਬੜਾ ਕ੍ਰੋਧ ਆਇਆ, ਗੁੱਸਾ ਆਇਆ, ਔਰ ਨਬੂਕਦਨੱਜ਼ਰ ਨੇ ਕਿਹਾ, ਭਾਈ, ਇਹ ਜਿਹੜੀ ਭੱਠੀ ਹੈਗੀ ਹੈ ਨਾ, ਕਿਉਂਕਿ ਉੱਥੇ ਗੱਲ ਹੀ ਇਹ ਕੀਤੀ ਗਈ ਸੀ, ਜਿਹੜਾ ਮੂਰਤੀ ਨੂੰ ਨਾ ਪੂਜੇਗਾ, ਇਸ ਭੱਠੀ ਦੀ, ਅੱਗ ਦੀ ਭੱਠੀ ਸੱਟ ਦਿੱਤਾ ਜਾਏਗਾ। ਸੋ ਅਸੀਂ ਇਹ ਵੇਖਦੇ ਹਾਂ ਕਿ ਜਦੋਂ ਬਾਦਸ਼ਾਹ ਨੂੰ ਉਹਨਾਂ ਨੇ ਖਰਾ ਜਿਹਾ ਜਵਾਬ ਦੇ ਦਿੱਤਾ, ਤੇ ਫਿਰ ਕੀ ਉਹਨੇ ਕਿਹਾ, ਅੱਗ ਨੂੰ ਸੱਤ ਗੁਣਾ ਤੇਜ਼ ਕਰ ਦਿਓ। ਉਹ ਜਿਹੜੇ ਤੇਜ਼ ਕਰਨੇ ਵਾਲੇ ਸਨ, ਉਹ ਝੁਲਸ ਕੇ ਮਰ ਗਏ। ਤੇ ਹੁਣ ਉਹ ਬੱਧੇ ਬੱਧਾਏ ਰੱਸੀਆਂ ਦੇ ਨਾਲ ਉਹਨਾਂ ਨੂੰ ਉਸ ਭੱਠੀ ਵਿੱਚ ਸੁੱਟ ਦਿੱਤਾ ਗਿਆ। ਤੇ ਜਦੋਂ ਸੁੱਟਿਆ ਤੇ ਨਬੂਕਦਨੱਜ਼ਰ ਜਿਹੜਾ ਹੈ, ਇਹ ਡੈਨੀਅਲ 3 ਦੀ 25 ਚ ਕਹਿੰਦਾ ਹੈ, ਉਹ ਸੁੱਟੇ ਤੇ ਤਿੰਨ ਸਨ। ਕੀ ਸਨ? ਹਾਂਜੀ, ਨਾਲ ਟੁਰੋਗੇ ਤਾਂ ਗੱਲ ਬਣਨੀ ਜੇ। ਸੁੱਟੇ ਤਿੰਨ ਸਨ, ਉਹ ਇਹ ਚੌਥਾ ਕਿਹੜਾ ਹੈ? ਅੱਲਾਹਜ਼ਾਦਾ, ਯਾਨੀ ਪਰਮੇਸ਼ਵਰ ਦਾ ਪੁੱਤਰ। ਤੇ ਉਹ ਬੜਾ ਹੈਰਾਨ ਹੋਇਆ। ਗੱਲ ਇਸ ਤੋਂ ਅਸਾਂ ਇਹ ਦੇਖਣੀ ਹੈ ਕਿ ਜਦੋਂ ਵਿਸ਼ਵਾਸੀਆਂ ਉੱਤੇ ਪਰਤਾਵੇ ਆਉਂਦੇ ਨੇ, ਕ੍ਰਾਈਸਿਸ, ਟ੍ਰਾਇਲਸ ਆਉਂਦੇ ਨੇ ਨਾ, ਤੇ ਦੁਨੀਆ ਜਿਹੜੀ ਏ ਉਹ ਵਿਸ਼ਵਾਸੀਆਂ ਵਿੱਚ ਯਿਸੂ ਨੂੰ ਵੇਂਹਦੀ ਏ। ਔਰ ਉੱਥੇ ਦੱਸਿਆ ਗਿਆ ਕਿ ਉਹ ਯਿਸੂ ਹੀ ਹੈਗਾ ਸੀ। ਸੋ ਫਿਰ 28 ਆਇਤ ਵਿੱਚ ਉਹ ਕਹਿੰਦਾ, ਹੁਣ ਮੈਂ ਸਮਝਿਆ ਕਿ ਇਹ ਜਿਹੜਾ ਪਰਮੇਸ਼ਵਰ ਨੇ ਦੂਤ ਘੱਲ ਕੇ, ਮਤਲਬ ਇਹ ਤਰਸਾਇਆ ਗਿਆ ਉਹਨੂੰ ਦੂਤ ਨਾਲ। ਸੋ ਗੱਲ ਇਹ ਹੈ ਕਿ ਦੇਖੋ, ਉੱਥੇ bible ਦੱਸਦੀ ਏ, ਕੋਈ ਨੁਕਸਾਨ ਹੋਇਆ ਸੀ?
ਨਹੀਂ।
ਨਹੀਂ ਹੋਇਆ। ਔਰ ਇਹ ਹੋਇਆ ਕਿ ਉਹ ਰੱਸੀਆਂ ਜਿਨ੍ਹਾਂ ਨਾਲ ਉਹ ਬੱਧੇ ਦੇ ਸਨ, ਯਿਸੂ Masih ਨੇ ਉਹ ਰੱਸੀਆਂ ਖੋਲ੍ਹ ਦਿੱਤੀਆਂ। ਹਾਲੇਲੂਇਆ। ਸੋ ਇਹ ਜਿਹੜੇ ਪਰਤਾਵੇ ਨੇ, ਇਹ ਜਿਹੜੀਆਂ ਸਾਡੇ ਉੱਤੇ ਟ੍ਰਾਇਲਸ ਆਉਂਦੇ ਨੇ, ਇਹ ਸਾਰੇ ਜਦੋਂ ਵਿਸ਼ਵਾਸੀ ਇਹਨਾਂ ਚੋਂ ਗੁਜ਼ਰਦਾ ਹੈ ਨਾ, ਤੇ ਉਹ ਬੰਧਨ ਯਿਸੂ Masih ਦੇ ਨਾਂ 'ਚ ਖੁੱਲ ਜਾਂਦੇ ਨੇ। ਤੇ ਸਾਡੇ ਵਿੱਚੋਂ ਲੋਕ ਕਹਿੰਦੇ ਨੇ, ਇਹ ਯਿਸੂ ਨਜ਼ਰ ਆ ਜਾਂਦਾ ਉਹਨਾਂ ਨੂੰ।
ਸੋ ਇੰਜ ਹੀ ਅਸੀਂ ਵੇਖਦੇ ਹਾਂ ਕਿ ਪੁਰਾਣੇ ਨੇਮ ਦੇ ਵਿੱਚ ਹਬਕੂਕ ਬੜਾ ਡਾਢਾ, ਇੰਨਾ ਉਹ ਕੌਮ ਲਈ ਉਹਨੂੰ ਸੀ। ਤੇ ਯਾਰ, ਇੱਕ ਵਰਸ ਤੇ ਪੜ੍ਹ ਦਿਓ, ਹਬਕੂਕ 3 ਦੀ, ਜੀ ਬੇਟਾ, 17 ਤੋਂ 19 ਪੜ੍ਹੋ। ਵੇਖੋ, ਕੱਖ ਵੀ ਨਹੀਂ ਰਿਹਾ। ਮੇਰਾ ਮਤਲਬ ਇਹ, ਜਿਸ ਤਰ੍ਹਾਂ pastorjohnyfernandes ਨੇ ਕਿਹਾ ਹੈ ਕਿ ਬਲੀਵਰਸ ਦੀ ਜ਼ਿੰਦਗੀਆਂ 'ਚ ਕਿੰਜ ਚਮਤਕਾਰ ਹੋ ਜਾਂਦੇ ਨੇ, ਨਾ ਬਾਰਿਸ਼ ਆਈ, ਨਾ ਕੁਝ ਆਈ, ਤੇ ਪਾਣੀ ਆ ਗਿਆ।
ਆਮੀਨ।
ਸੋ ਸਾਡਾ ਰੱਬ ਜਿਹੜਾ ਹੈ ਨਾ, ਜਿਹੜਾ bible ਦਾ god ਹੈਗਾ ਹੈ, ਜਿਹੜਾ Masih ਯਿਸੂ ਸਾਡਾ ਪਿਤਾ ਹੈਗਾ ਹੈ, ਤੇ ਉਹ ਆਪਣਾ ਹਬਕੂਕ 3 ਦੀ 17 ਆਇਤ ਦੇ ਵਿੱਚ, 17 ਤੋਂ 19, ਇਹ ਦੇਖੋ ਜੀ। ਚਲ, ਹਾਂਜੀ।
ਨਿਕਾਲ ਲਿਆ।
ਜੀ, ਹਾਲੇਲੂਇਆ। ਇੱਥੇ ਇਹ ਨਬੀ ਦੱਸਦਾ ਹੈ ਕਿ ਉਹਦਾ ਕੱਖ ਵੀ ਨਹੀਂ ਰਿਹਾ, ਕੱਖ ਵੀ ਨਹੀਂ ਰਿਹਾ। ਉਹ ਜਿਹੜੇ ਸਨ ਨਾ ਡੰਗਰ ਵੱਛੇ, ਉਹ ਵੀ ਨਹੀਂ ਰਹੇ। ਤੇ ਜੀ ਪੜ੍ਹ ਦਿਓ।
खुदावंद के कलाम में यूं लिखा है।
ਉੱਚੀ ਪੜ੍ਹ ਦਿਓ। ਹਾਲੇਲੂਇਆ।
खुदावंद के कलाम में यूं लिखा है, अगरचे अंजीर का दरख्त ना फूला।
ਅੱਛਾ, ਉਹ ਅੰਜੀਰ ਦਾ ਦਰਖਤ ਵੀ ਨਹੀਂ ਫਲਿਆ, ਉਹਨੇ ਵੀ ਨਹੀਂ ਫਲ ਦਿੱਤਾ।
और ताक में ना फल लगा।
ਆਹੋ, ਤਾਕ ਮੀਨਸ ਕਿ ਉਹ ਤੁਸੀਂ ਕਹਿ ਲਓ ਕਿ ਬੇਲਾਂ ਵਿੱਚ ਵੀ, ਹਾਂਜੀ, ਨਹੀਂ ਲੱਗਿਆ।
और जैतून का हासिल ज़ाया हो जाए।
ਉਹ ਸਾਰਾ ਕੁਝ ਜ਼ੈਤੂਨ ਦਾ ਸੀ, ਉਹ ਲੱਗਿਆ ਹੋਣਾ ਪਰ ਜ਼ਾਇਆ ਹੋ ਗਿਆ।
और खेतों में कुछ पैदावार ना हुआ।
ਲਓ ਜੀ, ਇਹ ਜਿਹੜੇ ਖੇਤ ਨੇ, ਇਹਦੇ ਵਿੱਚ ਵੀ ਕੁਛ ਨਹੀਂ ਹੋਇਆ।
और बैर खाने से भेड़ें जाती रहीं।
ਆਹੋ, ਉਹ ਜਿਹੜੇ ਸਾਡੇ ਇੱਜੜ ਨੇ, ਉਹ ਵੀ ਚਲੇ ਗਏ, ਮਰ ਗਏ ਜਾਂ ਹੈ ਹੀ ਨਹੀਂ ਨੇ।
और तबीलों में मवेशी ना हो।
ਉਹੀ ਗੱਲ ਹੈ, ਉਹ ਜਿਹੜੇ ਖੁਰਲੀਆਂ ਵਿੱਚ ਵੀ ਕੋਈ ਡੰਗਰ ਵੱਛਾ ਨਹੀਂ ਨਜ਼ਰ ਆ ਰਿਹਾ।
तो भी मैं खुदावंद में खुश रहूंगा।
ਹਾਏ, ਕੀ ਕਹਿ ਰਿਹਾ ਹੈ? ਕੱਖ ਨਹੀਂ ਰਿਹਾ, ਫਿਰ ਵੀ ਮੈਂ ਖੁਸ਼ ਹਾਂ। ਪਤਾ ਰਿਜ਼ਲਟ ਕੀ ਹੋਇਆ? ਉਹ ਵਿਸ਼ਵਾਸ ਉੱਤੇ ਖੜੋਤਾ।
ਆਮੀਨ, ਆਮੀਨ।
ਉਹਨੂੰ ਪਤਾ ਹੈ ਮੇਰਾ ਜਿਹੜਾ ਪਰਮੇਸ਼ਵਰ ਪਿਤਾ ਹੈਗਾ ਹੈ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਹੀ ਨਹੀਂ, ਉਹਨਾਂ ਨੂੰ ਇੰਜ ਬੁਲਾ ਲੈਂਦਾ ਹੈ ਜਿਵੇਂ ਹੈਗੀਆਂ ਨੇ, ਤੇ ਜਿਹੜੀਆਂ ਜਿੱਥੇ ਨਹੀਂ ਬੀਜਦਾ ਉੱਥੋਂ ਹੀ ਕੱਟ ਲੈਂਦਾ ਹੈ। ਫਿਰ ਕਹਿੰਦਾ ਹੈ ਵਿਸ਼ਵਾਸ ਉੱਤੇ ਖਲੋ ਗਿਆ, ਕੱਖ ਵੀ ਨਹੀਂ। ਤੇ ਫਿਰ ਕਹਿੰਦਾ ਹੈ, ਕੀ ਹੋਇਆ?
और अपने निजात बख्श खुदा से खुश वक्त होंगे।
ਕਹਿੰਦਾ ਹੈ, ਫਿਰ ਮੈਂ ਉਸ ਪਰਮੇਸ਼ਵਰ ਦੀ ਆਰਾਧਨਾ ਕਰਾਂਗਾ। ਕਾਹਦੇ ਲਈ ਕਰਾਂਗਾ? ਉਹਨੂੰ ਪਤਾ ਹੈ ਕਿ ਇੰਨਾ ਵੱਡੀ, ਜਿੰਨੀ ਵੱਡੀ ਮੁਸੀਬਤ ਵਿਸ਼ਵਾਸੀਆਂ ਉੱਤੇ ਆਉਂਦੀ ਏ, ਉਹ ਗਾਂਹ ਜਿਹੜੀ ਏ, ਉਹ ਵਿਸ਼ਵਾਸ ਨਾਲ ਵੇਂਹਦੇ ਨੇ, ਬਹੁਤ ਵੱਡੀ ਬਲੇਸਿੰਗ ਅੱਗੇ ਇੰਤਜ਼ਾਰ ਕਰ ਰਹੀ ਹੁੰਦੀ ਏ। ਤੇ ਕਹਿੰਦਾ ਫਿਰ ਕੀ ਹੋਇਆ?
ਉਹਨੇ ਮੇਰੇ ਪੈਰ
ਹਰਨੀਆਂ ਵਰਗੇ ਬਣਾ ਦਿੱਤੇ।
ਉਹਨੇ ਮੇਰੇ, ਕਹਿੰਦਾ ਹੈ ਫਿਰ ਬਜਾਏ ਇਹਦੇ ਕਿ ਮੈਂ ਜਿਹੜਾ ਸਾਂ ਮਰੀ ਜਾਂਦਾ ਇੰਜ ਥੱਲੇ, ਕਹਿੰਦਾ ਹਰਨੀਆਂ ਵਰਗੇ ਮੇਰੇ ਪੈਰ, ਹਾਲੇਲੂਇਆ, ਉਹਨੇ ਬਣਾ ਦਿੱਤੇ। ਤੇ ਕਹਿੰਦਾ ਧਰਤੀ, ਦੇਖੋ, ਇਹ bible ਦੀ ਗੱਲ ਹੈ, ਬਹੁਤ ਹਵਾਲੇ ਨੇ ਕਿ ਜਦੋਂ ਧਰਮੀਆਂ ਉੱਤੇ ਪਰਤਾਵੇ ਆਉਂਦੇ ਨਾ, ਤੇ ਉਹ ਫੈਲ ਜਾਂਦੇ ਨੇ ਤੇ ਦੁਨੀਆ ਸੁੱਕੜ ਜਾਂਦੀ ਹੈ। ਉਹ ਕਹਿੰਦਾ ਹੈ ਕਿ ਮੇਰੇ 'ਚ ਇੰਨੀ ਪਾਵਰ ਆ ਗਈ ਕਿ ਮੇਰੇ ਪੈਰ ਹਰਨੀਆਂ ਜਿਹੇ ਬਣਾ ਦਿੱਤੇ ਤੇ ਕੀ ਕੀਤਾ?
ਮੈਂ ਹੁਣ ਉੱਚੇ ਥਾਵਾਂ ਤੇ ਚੱਲਦਾ ਹਾਂ।
ਉੱਚੇ ਥਾਵਾਂ ਚਲਾ ਗਿਆ। ਹਾਲੇਲੂਇਆ। ਬਜਾਏ ਦੁਨੀਆ ਉੱਤੇ ਪਰਤਾਵੇ ਆਉਂਦੇ ਨੇ, ਥੱਲੇ ਚਲੇ ਜਾਂਦੇ ਨੇ, ਉਹ ਅਸੀਂ ਮਸੀਹੀ ਉੱਤੇ, ਮੇਰਾ ਮਤਲਬ ਹੈ ਅਸਮਾਨ ਤੇ ਨਹੀਂ, ਉੱਤੇ ਚਲੇ ਜਾਂਦੇ ਨੇ। ਮੇਰਾ ਭੈਣੋ ਭਰਾਓ, ਇਹ ਮੈਂ ਗੱਲ ਕਲੀਅਰ ਕਰਦਾ ਕਿ ਮੈਂ ਗੱਲ ਕਲੀਅਰ ਕਰਨ ਲੱਗਾ, ਉਹ ਬਹੁਤ ਉੱਤੇ ਨਹੀਂ, ਹਾਂ ਉਹ ਵੀ ਚੰਗਾ ਹੈ, ਲੇਕਿਨ ਪੌਲੁਸ ਕਹਿੰਦਾ ਹੈ, ਉਹ ਜੀਣਾ ਮੇਰੇ ਲਈ Masih ਹੈ। ਜੀਣਾ ਉਹ ਮਰਨਾ ਤੇ ਨਫਾ ਹੀ ਹੈ।
ਮੇਰੇ ਲਈ Masih ਹੈ।
ਮਤਲਬ ਜਿੰਨੀ ਦੇਰ ਤੱਕ ਮੈਂ ਜਿਉਂਦਾ ਰਹਾਂਗਾ, ਤੇਰਾ ਨਾਂ ਜਪਦਾ ਰਹਾਂਗਾ। ਸੋ ਇਹ ਪਾਸਟਰ ਜੀ ਨੇ ਬਹੁਤ ਅੱਛੀ ਗੱਲ ਸਾਨੂੰ ਸਮਝਾਈ, ਤੇ ਮਤਲਬ ਪਾਸਟਰ ਨੇ ਨਹੀਂ, ਵਚਨ ਨੇ। ਸੋ ਗੱਲ ਇੰਜ ਏ ਕਿ ਅਜ਼ੀਜ਼ੋ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਨੂੰ ਉੱਤੇ ਲੈ ਜਾਂਦੀਆਂ ਨੇ। ਔਰ ਇਹਨਾਂ ਦਿਨਾਂ ਵਿੱਚ ਸਾਡੀ ਨਿਗਾਹ ਜਿਹੜੀ ਏ, ਸ਼ੈਤਾਨ ਦੇ ਤਿੰਨ ਸਵਾਲ ਸਾਡੇ ਅੱਗੇ ਖੜੇ ਕਰਦਾ ਹੈ। ਛੇਤੀ ਮੈਂ ਕਰਾਂਗਾ। ਨੰਬਰ 1, ਜਦੋਂ ਵਿਸ਼ਵਾਸੀਆਂ ਉੱਤੇ ਪਰਤਾਵੇ ਆਉਂਦੇ ਨਾ, ਪਹਿਲਾ ਸਵਾਲ ਕਹਿੰਦਾ ਹੈ, ਕਿੱਥੇ ਗਿਆ ਤੇਰਾ ਰੱਬ? ਉਹ ਜਿਹਦੇ ਅੱਗੇ ਬੜੇ ਮੱਥੇ ਟੇਕਦੀ ਸੇ, ਟੇਕਦਾ ਸੇ, ਹੁਣ ਕਿੱਥੇ ਗਿਆ? ਨੰਬਰ 1। ਨੰਬਰ 2, ਉਹ ਕੀ ਬਣਨਾ ਹੁਣ ਤੁਹਾਡਾ? ਤੁਸੀਂ ਤੇ ਫਸ ਗਏ ਹੋ, ਬਸ ਕੱਖ ਨਹੀਂ ਰਹਿਣਾ ਤੁਹਾਡਾ। ਤੀਜੀ ਚੀਜ਼, ਤੁਹਾਡੀ ਤੇ ਜਾਨ ਹੀ ਨਹੀਂ ਛੁੱਟਣੀ। ਜਦੋਂ ਵਿਸ਼ਵਾਸੀ ਇਹਨਾਂ ਚੀਜ਼ਾਂ ਉੱਤੇ, ਉਹਦਾ ਮਤਲਬ ਇਹ ਵੇ ਕਿ ਉਹ ਚਾਹੁੰਦਾ ਹੈ ਕਿ ਉਹ ਫਤਹ, ਉਹ ਜਿਹੜੀ ਜਿੱਤ ਜਿਹੜੀ ਯਿਸੂ ਸਾਨੂੰ ਹੈ, ਉੱਥੋਂ ਸਾਡੀਆਂ ਨਜ਼ਰਾਂ ਹਟਾ ਲੈ ਯਿਸੂ ਤੋਂ, ਤੇ ਇਹਦੇ ਤੇ ਅਸੀਂ ਫੋਕਸ ਕਰੀਏ। ਤੇ ਜਿਹੜੇ ਵਿਸ਼ਵਾਸੀ ਨੇ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਾਲਾਤ ਦੀ ਨਿਗਾਹ ਨਾਲ ਨਹੀਂ ਵੇਂਹਦੇ, ਹੈਂ, ਯਿਸੂ ਦੀ ਨਿਗਾਹ ਨਾਲ ਵੇਂਹਦੇ ਨੇ, ਹੈ ਨਾ, ਕਿ ਉਹ ਸਾਨੂੰ ਵਿੱਚੋਂ ਕੱਢੇਗਾ। ਸੋ ਆਪਾਂ ਇਹ ਸਬਕ ਸਿੱਖਿਆ ਹੈ ਕਿ ਕੁਝ ਵੀ ਹੋ ਜਾਏ, ਤੇ ਜਗ੍ਹਾ ਜਗ੍ਹਾ ਲਿਖਿਆ ਹੈ, ਆਪਣੀ ਸਾਰੀਆਂ ਫਿਕਰਾਂ ਮੈਨੂੰ ਦੇ ਦਿਓ, ਸਾਰੀਆਂ, ਇਹ ਨਹੀਂ ਦੋ ਚਾਰ ਰੱਖ ਲਓ ਨਾ, ਸਾਰੀਆਂ ਦੇ ਦਿਓ, ਕਿਉਂਕਿ ਉਹਨੂੰ ਤੁਹਾਡੀ ਫਿਕਰ ਹੈਗੀ ਹੈ। ਸੋ ਅੱਜ ਇਹ ਵੇਖ ਲੈਣਾ ਕਿ ਜਦੋਂ ਅਸੀਂ ਇਸ ਸਿਸਟਮ ਵਿੱਚ ਹੁੰਦੇ ਆ ਨਾ, ਸਾਡਾ ਪਿਤਾ ਪਰਮੇਸ਼ਵਰ ਤੇ ਪ੍ਰਭੂ ਯਿਸੂ ਤੇ ਪਵਿੱਤਰ ਆਤਮਾ ਸਾਡੇ ਅੰਗ ਸੰਗ ਹੁੰਦੇ ਨੇ। ਉਹ ਸਾਨੂੰ ਕਦੀ ਨਹੀਂ ਡਿੱਗਣ ਦਿੰਦੇ, ਬਲਕਿ ਇਹ ਇਮਤਿਹਾਨ ਹੁੰਦਾ ਹੈ।
ਇਹ ਜਿਹੜਾ ਹੈ ਨਾ, ਸਾਡਾ ਈਮਾਨ ਜਿਹੜਾ ਹੈ, ਉਹ ਐਵੇਂ ਹੀ ਹੈ ਜਿਵੇਂ ਲੋਹੇ ਦਾ ਇੱਕ ਪੀਸ ਹੈ। ਉਹਦੇ ਉੱਤੇ ਜਿੰਨਾ ਮਰਜ਼ੀ ਵਜ਼ਨ ਪਾ ਦਿਓ, ਉਹ ਲਿਫੇਗਾ ਨਹੀਂ। ਇਹ ਕੋਈ ਸਪੰਜ ਨਹੀਂਗਾ। ਹਾਂ, ਇਹ ਉਹ ਈਮਾਨ ਹੈ ਜਿਸ ਤੋਂ ਅਸੀਂ ਜਿੱਤਨੇ ਆ ਸ਼ੈਤਾਨ ਕੋਲੋਂ ਵੀ, ਤੇ ਜੋ ਕੁਝ ਅਸਾਂ ਪਿਤਾ ਪਰਮੇਸ਼ਵਰ ਕੋਲੋਂ, ਪ੍ਰਭੂ ਯਿਸੂ ਤੇ ਪਵਿੱਤਰ ਆਤਮਾ ਕੋਲੋਂ ਲੈਣਾ ਹੁੰਦਾ ਹੈ ਨਾ, ਉਹ ਵਿਸ਼ਵਾਸ ਨਾਲ ਲੈਣੇ ਆ। ਵੈਸੇ ਤੇ ਕਰੰਸੀ ਮਰੰਸੀ ਨਾਲ ਅਸੀਂ ਚੀਜ਼ਾਂ ਖਰੀਦਨੇ ਆ, ਇਹ ਵਿਸ਼ਵਾਸ ਨਾਲ ਇਹ ਖੁਦਾ ਚਾਹੁੰਦਾ ਹੈ। ਅਸੀਂ ਹਬਕੂਕ ਵਚਨ ਵਿੱਚ ਲਿਖਿਆ, ਇਬਰਾਨੀਓਂ ਚ ਲਿਖਿਆ ਹੈ ਕਿ ਵਿਸ਼ਵਾਸੀ ਜਿਹੜਾ ਹੈ, ਧਰਮੀ ਬੰਦਾ ਵਿਸ਼ਵਾਸ ਨਾਲ ਜਿੰਦਾ ਰਹੇਗਾ।
ਵਿਸ਼ਵਾਸ ਨਾਲ ਜਿਉਂਦਾ ਹੈ।
ਤੇ ਨਾਲ ਹੀ ਖੁਦਾ ਕਹਿ ਰਿਹਾ, ਜੇ ਉਹ ਇਸ ਤੋਂ ਹਟੇਗਾ ਮੈਨੂੰ ਖੁਸ਼ੀ ਨਾ ਹੋਏਗੀ। ਅੱਗੋਂ ਵਿਸ਼ਵਾਸੀ ਕਹਿ ਰਿਹਾ, ਪਰਮੇਸ਼ਵਰ ਜੀ, ਅਸੀਂ ਹਟਣੇ ਵਾਲੇ ਨਹੀਂ ਜੇ ਅਸੀਂ ਨੁਕਸਾਨ ਉਠਾਵਾਂ। ਸੋ ਵਿਸ਼ਵਾਸੀ ਜਿਹੜੇ ਨੇ ਉਹ ਹਰ ਵੇਲੇ ਤਿਆਰੀ 'ਚ ਰਹਿੰਦੇ ਨੇ। ਉਹਨਾਂ ਦੀ ਨਿਗਾਹ ਇਹਨਾਂ ਉੱਤੇ ਨਹੀਂ ਬਲਕਿ ਉਸ ਚੀਜ਼ ਉੱਤੇ ਹੁੰਦੀ ਹੈ ਜਿਹੜੀ ਅੱਗੇ ਸਾਡਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਉਹ ਕਹਿੰਦੇ ਨੇ ਆ ਜਾਓ, ਉਹ ਆਪ ਬੁਲਾਉਂਦੇ ਰਹਿੰਦੇ ਨੇ ਸਵੇਰੇ ਉੱਠ ਕੇ, ਆਓ ਏ ਆਓ ਆਓ।
ਹਾਲੇਲੂਇਆ।
ਉਹ ਫਿਰ ਉਹ ਹੋਰ ਪਾਸੇ ਟੁਰ ਜਾਂਦੀਆਂ ਨੇ, ਇਹ ਚੀਜ਼ਾਂ ਕਹਿੰਦੀਆਂ ਨੇ ਪਰਾਂ ਇਹਨੇ ਤੇ ਨਹੀਂ ਹੋਰ ਕੋਈ ਬੂਹਾ ਢੂੰਡੀਏ। ਸੋ ਅਸੀਂ ਇਸ ਲਈ ਕਿ ਅਸੀਂ ਖੁਦ ਜਦੋਂ ਇਹਨਾਂ ਸਿਸਟਮ ਵਿੱਚ ਗੁਜ਼ਰਨੇ ਆ, ਜਿਹੜੇ ਸਾਡੇ ਹੋਰ ਭੈਣ ਭਰਾ ਨੇ ਜਿਹੜੇ ਥੋੜ੍ਹੇ ਜਿਹੇ ਵਿਸ਼ਵਾਸ ਵਿੱਚ ਘੱਟ ਹੁੰਦੇ ਨੇ, ਉਹਨਾਂ ਲਈ ਅਸੀਂ ਬਹੁਤ ਵੱਡਾ ਨਮੂਨਾ ਬਣ ਜਾਂਦੇ ਹਾਂ। ਸੋ ਇਹ ਵੀ ਕਲਾਮ ਇਹਨੂੰ ਦਿਲ ਵਿੱਚ ਰੱਖ ਲਓ ਤੇ ਸਾਰੇ ਆਖੀਏ ਜੈ Masih.
Masih ਦੀ।
ਜੈ Masih ਦੀ।